ਢਾਈ ਕਿਲੋਮੀਟਰ ਰਨਿੰਗ ਹੈ ਜਿਹੜੀ ਆਪਣੀ ਕੰਪਲੀਟ ਹੋ ਗਈ ਹੈ ਜੀ, ਤੇ ਢਾਈ ਕਿਲੋਮੀਟਰ ਰਨਿੰਗ ਰਹਿ ਗਈ ਆਪਣੀ ਬਸ। ਤੇ ਹਾਫ ਗਾਜਰ ਲਈ ਹੈ ਜੀ, ਇੱਕ ਟਮਾਟਰ ਲਿਆ ਜੀ। ਇਹ ਤਾਂ ਆਪਣਾ ਹੋ ਗਿਆ ਸਲਾਦ ਆ ਜੀ। ਟਮਾਟਰ ਹੋ ਗਿਆ, ਪਿਆਜ਼ ਹੋ ਗਿਆ, ਸ਼ਿਮਲਾ ਮਿਰਚ ਹੋ ਗਈ ਹੈ ਨਾ, ਹਰੀ ਮਿਰਚ ਹੋ ਗਈ, ਇੱਦਾਂ ਦੀ ਚੀਜ਼ ਮੈਂ ਐਡ ਕੀਤੀ ਹੈ। ਸੋ ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਚੌਂਤੀਵਾਂ ਦਿਨ ਤੇ ਦਿਨ ਹੈਗਾ ਅੱਜ ਦਾ ਸ਼ਨੀਵਾਰ, ਤੇ ਆਪਾਂ ਹੁਣ workout ਕਰਨ ਲਈ ਚੱਲੇ ਹਾਂ। ਗਰਾਊਂਡ ਦੇ ਵਿੱਚ ਮੈਂ ਆ ਗਿਆ ਸੀਗਾ। ਸੋ ਸਵੇਰੇ ਮੈਂ ਵਲੋਗ ਨਹੀਂ ਬਣਾ ਸਕਿਆ ਕਿਉਂਕਿ ਮੈਂ ਗਰਾਊਂਡ ਲਈ ਨਾ ਲੇਟ ਹੋ ਗਿਆ ਕੱਲ੍ਹ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਵੀ ਕੱਲ੍ਹ ਦੇ ਦੇ ਵਲੋਗ ਵਿੱਚ ਮੈਂ ਤੁਹਾਨੂੰ ਦਿਖਾਈ ਸਾਡੇ ਟ੍ਰਾਇਲ ਸੀਗੇ, ਤੇ ਕੱਲ੍ਹ ਹੋਰ ਵੀ ਕੰਮ ਕਰਦੇ ਨਾ, ਘਰ ਦੇ ਕੰਮ ਕਰਦੇ ਕੁਰਦੇ ਲੇਟ ਬਹੁਤ ਹੋ ਗਏ ਸੀਗੇ, ਥੱਕ ਬਹੁਤ ਗਿਆ ਸੀ, ਜਿਹਦੇ ਕਰਕੇ ਸਵੇਰੇ ਮੈਂ ਲੇਟ ਉੱਠਿਆ। ਸੋ ਹੁਣ ਆਪਾਂ ਗਰਾਊਂਡ ਦੇ ਵਿੱਚ ਆ ਗਿਆ ਤੇ ਆਪਾਂ ਨਾ ਹੁਣ ਅੱਜ ਜਿਹੜਾ workout ਆਪਣਾ ਜਿਹੜਾ workout ਉਹ ਪੰਜ ਕਿਲੋਮੀਟਰ ਆਪਾਂ ਰਨਿੰਗ ਲਾਣੀ ਅੱਜ। ਪਹਿਲਾਂ ਹੁਣ ਹਨਾ ਢਾਈ ਢਾਈ ਕਿਲੋਮੀਟਰ ਦੇ ਦੋ ਗੇੜੇ ਰਨਿੰਗ ਲਾਣੀ ਆ, ਆਰਾਮ ਨਾਲ ਲਾਵਾਂਗੇ, ਕੋਈ ਤੇਜ਼ ਨਹੀਂ ਲਾਣਾ, ਕੋਈ ਸਲੋ ਨਹੀਂ ਲਾਣਾ, ਮੀਡੀਅਮ ਪੇਸ ਦੇ ਉੱਤੇ ਲਾਵਾਂਗੇ। ਫਿਰ ਉੱਪਰ ਅੱਜ ਆਪਾਂ ਚੱਲਾਂਗੇ ਬਾਕਸਿੰਗ ਰਿੰਗ ਦੇ ਕੋਲ। ਬਾਕਸਿੰਗ ਰਿੰਗ ਦੇ ਕੋਲ ਜਾ ਕੇ ਫਿਰ ਆਪਾਂ ਕਰਾਂਗੇ ਉੱਥੇ ਬਾਕਸਿੰਗ। ਬਾਕਸਿੰਗ ਦੇ ਵਿੱਚ ਦੇਖਦੇ ਆਪਾਂ punching bag, pad, shadow boxing, ਤੇ ਉਸ ਤੋਂ ਬਾਅਦ ਪੇਟ ਦੀਆਂ ਲਾਵਾਂਗੇ ਆਪਾਂ, ਐਪਸ ਦੀਆਂ ਨਾ, ਪੇਟ muscle ਲਾਵਾਂਗੇ। ਫਿਰ ਉਸ ਤੋਂ ਬਾਅਦ ਦੇਖਾਂਗੇ, ਕੂਲ ਡਾਊਨ ਕਰਾਂਗੇ। ਬਸ ਅੱਜ ਦਾ workout ਜਿਹੜਾ ਆਪਣਾ ਇੰਨਾ ਕੁ ਹੋਊਗਾ। ਅਗਰ ਕੋਈ ਵੀ ਅਪਡੇਟ ਹੋਊਗੀ ਸੋ ਮੈਂ ਤੁਹਾਨੂੰ ਦੱਸਦਾ ਰਵਾਂਗਾ। ਤੇ ਅੱਜ ਆਪਾਂ ਜਿਹੜੀ diet ਆਪਣੀ diet ਦੇ ਵਿੱਚ ਚੇਂਜ ਕਰਾਂਗੇ, ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਬ੍ਰੇਕਫਾਸਟ ਦੇ ਵਿੱਚ ਦੇਖਦੇ ਆਪਾਂ ਕੀ ਕਰਨਾ, ਲੰਚ ਤੇ ਡਿਨਰ ਦੇ ਵਿੱਚ ਚਾਰ ਪੰਜ ਮੀਲਾਂ ਜਿਹੜੀਆਂ ਲੈਣੀਆਂ ਨੇ ਸਾਰੇ 'ਚ ਆਪਾਂ ਚੇਂਜ ਕਰਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ, ਜੋ ਵੀ ਅਪਡੇਟ ਹੋਊਗੀ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਵਾਂਗਾ ਜੀ। ਸੋ ਹਾਂਜੀ ਦੋਸਤੋ, ਆਪਣੀ ਨਾ ਢਾਈ ਕਿਲੋਮੀਟਰ ਰਨਿੰਗ ਹੈ ਜਿਹੜੀ ਆਪਣੀ ਕੰਪਲੀਟ ਹੋ ਗਈ ਹੈ ਜੀ, ਤੇ ਢਾਈ ਕਿਲੋਮੀਟਰ ਰਨਿੰਗ ਰਹਿ ਗਈ ਆਪਣੀ ਬਸ। ਹੁਣ ਢਾਈ ਕਿਲੋਮੀਟਰ ਰਨਿੰਗ ਲਾ ਕੇ ਫੇਰ ਆਪਾਂ ਢਾਈ ਕਿਲੋਮੀਟਰ ਲਾਣੀ, ਯਾਨੀ ਕਿ ਟੋਟਲ ਪੰਜ ਕਿਲੋਮੀਟਰ ਹੋ ਜਾਣੀ ਆ। ਫਿਰ ਜਾਣਾ ਆਪਾਂ ਬਾਕਸਿੰਗ workout ਕਰਨ ਲਈ, ਜਿੱਥੇ ਸਾਡਾ ਬਾਕਸਿੰਗ ਰਿੰਗ ਲੱਗਾ ਵਾ ਹਨਾ। ਬਾਕਸਿੰਗ ਰਿੰਗ ਸਾਡਾ ਇੱਥੋਂ ਹੈਗਾ ਵਾ ਕਿਲੋਮੀਟਰ ਦੂਰ ਆ ਬਸ। ਸੋ ਵਲੋਗ ਦੇ ਨਾਲ ਬਣੇ ਰਹੋ। ਹੁਣ ਆਪਾਂ ਆਵਾਂਗੇ ਵੀਡੀਓ ਦੇ ਵਿੱਚ ਜਦੋਂ ਪੰਜ ਕਿਲੋਮੀਟਰ ਰਨਿੰਗ ਆਪਣੀ ਕੰਪਲੀਟ ਹੋ ਗਈ ਜੀ। ਸੋ ਹਾਂਜੀ ਦੋਸਤੋ, ਆਪਣਾ ਪੰਜ ਕਿਲੋਮੀਟਰ ਦੀ ਰਨਿੰਗ ਆ ਜਿਹੜੀ ਆਪਣੀ ਕੰਪਲੀਟ ਹੋ ਗਈ ਆ, ਤੇ ਹੁਣ ਆਪਾਂ ਚੱਲੇ ਹਾਂ ਬਾਕਸਿੰਗ ਰਿੰਗ ਦੇ ਉੱਤੇ ਹਨਾ। ਜ਼ਿਆਦਾ ਮਤਲਬ ਜੇ ਆਪਾਂ ਕਹਿ ਦਈਏ ਜ਼ਿਆਦਾ ਜ਼ੋਰ ਵੀ ਨਹੀਂ ਮੈਂ ਖਿੱਚ ਕੇ ਲਾਇਆ ਹੈਗਾ ਤੇ ਜ਼ਿਆਦਾ ਸਲੋ ਵੀ ਨਹੀਂ ਲਾਇਆ, ਯਾਨੀ ਕਿ ਮੀਡੀਅਮ ਜਿਹੇ ਪੇਸ ਦੇ ਉੱਤੇ ਮੈਂ ਲਾਈ ਪੰਜ ਕਿਲੋਮੀਟਰ ਰਨਿੰਗ, ਢਾਈ ਢਾਈ ਕਿਲੋਮੀਟਰ ਦੇ ਦੋ ਗੇੜੇ ਲਾਏ ਮੈਂ। ਤੇ ਹੁਣ ਚੱਲਾਂ ਮੈਂ ਬਾਕਸਿੰਗ ਰਿੰਗ ਦੇ ਉੱਤੇ। ਬਾਕਸਿੰਗ ਰਿੰਗ ਦੇ ਉੱਤੇ ਆਪਾਂ ਕਰਾਂਗੇ ਪੰਚਿੰਗ ਬੈਗ, ਪੈਡ, ਦੋਵਾਂ 'ਚ ਕੋਈ ਇੱਕ ਚੀਜ਼ ਕਰਾਂਗੇ। ਜੇ ਦੋਨਾਂ ਦੀ ਚੀਜ਼ ਕੀਤੀ ਦੋਨੇ, ਉਹ ਮੈਂ ਤੁਹਾਨੂੰ ਵਲੋਗ ਦੇ ਵਿੱਚ ਦਿਖਾਉਂਦਾ ਰਹੂੰਗਾ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਪੰਚਿੰਗ ਬੈਗ, ਪੈਡ ਤੋਂ ਬਾਅਦ ਫਿਰ ਲਾਉਂਗਾ ਮੈਂ ਐਪਸ ਦੀਆਂ, ਢਿੱਡ ਦੀਆਂ exercise ਲਾਉਂਗਾ ਹਨਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹਲਕਾ ਜਿਹਾ ਕਾਰਡੀਓ ਕਰੂੰਗਾ। ਬਸ ਇੰਨਾ ਕੁ workout ਹੋਊਗਾ ਅੱਜ। ਸੋ ਫਿਰ ਚੱਲਾਂਗੇ ਆਪਾਂ ਘਰ, ਘਰ ਜਾ ਕੇ ਕਰਾਂਗੇ ਬ੍ਰੇਕਫਾਸਟ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ workout ਆ ਜੀ ਉਹ ਆਪਣਾ ਖਤਮ ਹੋ ਗਿਆ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਆ ਕੇ ਆਪਾਂ ਪਹਿਲਾਂ ਹਲਕਾ ਜਿਹਾ ਵਾਰਮ ਅਪ ਕੀਤਾ। ਵਾਰਮ ਅਪ ਕਰਨ ਤੋਂ ਬਾਅਦ ਜੀ ਫਿਰ ਆਪਾਂ ਪੰਜ ਕਿਲੋਮੀਟਰ ਰਨਿੰਗ ਲਈ, ਢਾਈ ਢਾਈ ਕਿਲੋਮੀਟਰ ਦੇ ਦੋ ਗੇੜੇ ਸੀਗੇ ਹੈ ਨਾ। ਢਾਈ ਕਿਲੋਮੀਟਰ ਰਨਿੰਗ ਲਾ ਕੇ ਫਿਰ ਉਸ ਤੋਂ ਬਾਅਦ ਢਾਈ ਕਿਲੋਮੀਟਰ ਰਨਿੰਗ ਲਾਈ, ਫਿਰ ਉਸ ਤੋਂ ਬਾਅਦ ਬੈਕ ਰਨਿੰਗ ਕੀਤੀ ਥੋੜ੍ਹੀ ਜਿਹੀ। ਫਿਰ ਉਸ ਤੋਂ ਬਾਅਦ ਆਪਾਂ ਆ ਗਏ ਸੀ ਬਾਕਸਿੰਗ ਰਿੰਗ ਦੇ ਉੱਤੇ। ਬਾਕਸਿੰਗ ਰਿੰਗ ਦੇ ਉੱਤੇ ਆ ਕੇ ਮੈਂ ਨਾ ਦੋ ਦੋ ਢਾਈ ਢਾਈ ਮਿੰਟ ਦੇ ਮੈਂ ਨਾ ਪੰਚਿੰਗ ਪੈਡ ਕੀਤੇ। ਰਕੇਸ਼ ਕੋਚ ਸਾਹਿਬ ਨੇ ਮੈਨੂੰ ਪੈਡ ਕਰਵਾਏ ਹੈ ਨਾ। ਛੇ ਰਾਊਂਡ ਪੈਡ ਕੀਤੇ ਮੈਂ, ਛੋਟੇ ਰਾਊਂਡ ਹੀ ਸੀਗੇ। ਛੇ ਕੁ ਰਾਊਂਡਾਂ ਦੇ ਵਿੱਚ ਨਾ ਜਾਣੀ ਕਿ ਯਾਰ ਬੱਸ ਹੋ ਗਈ ਸੀਗੀ ਨਾ, ਮਤਲਬ ਇਹ ਸਾਹ ਚੜ੍ਹਨ ਲੱਗ ਗਿਆ ਸੀਗਾ ਜਮੀ। ਅਤੇ ਛੇ ਰਾਊਂਡ ਕਰ ਬੱਸ ਲਾ ਕੇ ਮੈਂ ਪੰਚਿੰਗ ਪੈਡ, ਫਿਰ ਉਸ ਤੋਂ ਬਾਅਦ ਮੈਂ ਹਲਕੀ ਹਲਕੀ ਵੋਕ ਕੀਤੀ, ਕੂਲ ਡਾਊਨ ਜਿਹਾ ਕੀਤਾ। ਫਿਰ ਮੇਰਾ ਦਿਲ ਕੀਤਾ ਵੀ ਯਾਰ ਮੈਂ ਨਾ ਵੀਹ ਪੱਚੀ ਮਿੰਟ ਹੋਰ ਕਾਰਡੀਓ ਲਾ ਲੈਣਾ ਵਾ। ਕ੍ਰੋਸਫਿਟ ਦੇ ਉੱਤੇ ਨਾ ਇੱਕ ਆਪਸ਼ਨ ਹੁੰਦੀ ਹੈ, ਕਾਰਡੀਓ ਲਾ ਲਓ ਤੁਸੀਂ ਵੀਹ ਪੱਚੀ ਮਿੰਟ ਦੀ। ਅਤੇ ਪੱਚੀ ਮਿੰਟ ਦੀ ਮੈਂ ਉੱਤੇ ਕਾਰਡੀਓ ਕੀਤਾ ਅਤੇ ਕ੍ਰੋਸਫਿਟ ਦੇ ਉੱਤੇ ਪੱਚੀ ਮਿੰਟ ਕਾਰਡੀਓ ਕਰਕੇ ਫਿਰ ਉਸ ਤੋਂ ਬਾਅਦ ਮੈਂ ਪੇਟ ਦੀਆਂ exercise ਲਾਈ ਐਪਸ ਦੇ ਜਾਂ ਮਤਲਬ ਨਾ ਤਿੰਨ ਸੈੱਟ ਲਾਏ ਮੈਂ ਪੰਜਾਹ ਪੰਜਾਹ ਦੇ, ਮੈਂ ਤਿੰਨ ਸੈੱਟ ਲਾਏ ਐਪਸ ਦੇ। ਅਤੇ ਫਿਰ ਉਸ ਤੋਂ ਬਾਅਦ ਮੈਂ ਕੂਲ ਡਾਊਨ ਕੀਤਾ। ਹੁਣ ਆਪਣਾ workout ਖਤਮ ਹੋ ਗਿਆ ਅਤੇ ਹੁਣ ਆਪਾਂ ਚੱਲੇ ਹਾਂ ਘਰੇ। ਘਰ ਜਾ ਕੇ ਦੇਖਦੇ ਹਾਂ ਆਪਾਂ ਹੈ ਨਾ, ਅੱਧੇ ਘੰਟੇ ਬਾਅਦ ਨਹਾ ਧੋ ਕੇ ਬ੍ਰੇਕਫਾਸਟ ਕਰਾਂਗੇ। ਦੇਖਦੇ ਹਾਂ ਬ੍ਰੇਕਫਾਸਟ ਦੇ ਵਿੱਚ ਅੱਜ ਕੀ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਈ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਆਪਣੀ ਫਸਟ ਮੀਲ ਦਾ ਟਾਈਮ ਆ ਜੀ ਉਹ ਹੋ ਗਿਆ, ਉਹ ਨਾ ਡੇਢ ਵੱਜ ਗਿਆ ਅਤੇ ਆਪਾਂ ਕਾਫੀ, ਕਿਉਂਕਿ ਆਪਾਂ ਜਿਹੜਾ ਰਾਤ ਡਿਨਰ ਕੀਤਾ ਸੀ, ਡਿਨਰ ਵੀ ਮੇਰੇ ਖਿਆਲ 'ਚ ਆਪਾਂ ਸਾਢੇ ਕੁ ਨੌ ਵਜੇ ਕੀਤਾ ਸੀ ਅਤੇ ਕਾਫੀ ਟਾਈਮ ਹੋ ਗਿਆ ਹੁਣ ਡਿਨਰ ਕੀਤੇ ਨੂੰ। ਅਤੇ ਆਪਾਂ ਯਾਨੀ ਕਿ ਗਰਾਊਂਡ ਦੇ ਵਿੱਚੋਂ ਆ ਕੇ ਆਪਾਂ ਕੁਛ ਵੀ ਨਹੀਂ, ਆਪਾਂ ਸਿਰਫ ਬਲੈਕ ਸੋਰੀ ਆਪਾਂ ਸਿਰਫ ਗ੍ਰੀਨ ਕੌਫੀ ਪੀਤੀ ਸੀ ਅਤੇ ਉਸ ਤੋਂ ਬਾਅਦ ਆਪਾਂ ਕੁਛ ਨਹੀਂ ਖਾਧਾ ਹੈਗਾ ਜੀ। ਸੋ ਹੁਣ ਆਪਣੀ ਜਿਹੜੀ ਫਸਟ ਮੀਲ ਆ ਨਾ, ਸਟਾਰਟਿੰਗ ਦੇ ਵਿੱਚ ਮੈਂ ਹੁਣ ਹਜੇ ਦਸ ਪੰਦਰਾਂ ਮਿੰਟ ਪਹਿਲਾਂ ਹੀ ਹਜੇ ਇੱਕ ਨਾਸਪਤੀ ਖਾ ਕੇ ਹਟਿਆ ਵਾਂ ਛੋਟਾ ਜਿਹਾ ਸਾਈਜ਼ ਦਾ। ਅਤੇ ਹੁਣ ਮੈਂ ਬਣਾਈ ਆ ਚਾਰ ਅੰਡਿਆਂ ਦੀ ਆਮਲੇਟ ਬਣਾਈ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਆਮਲੇਟ ਆ ਨਾ, ਤੁਸੀਂ ਉੱਪਰ ਦੇਖ ਲਓ, ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਓਇਲ ਇਹਦੇ ਵਿੱਚ ਯੂਜ਼ ਨਹੀਂ ਕੀਤਾ ਗਿਆ ਹੈਗਾ। ਇਹ ਸਿਰਫ ਬਣਾਈ ਆ ਨੋਨ ਸਟਿੱਕੀ ਤਵੇ 'ਤੇ ਬਣਾਈ ਆ, ਤੇਲ ਇਹਦੇ 'ਤੇ ਆਪਾਂ ਯੂਜ਼ ਨਹੀਂ ਕੀਤਾ। ਅਤੇ ਇਹਦੇ ਵਿੱਚ ਇੱਕ ਚੀਜ਼ ਤੁਸੀਂ ਦੇਖੋ, ਇਹਦੇ ਵਿੱਚ ਨਾ ਮੈਂ ਗਰੀਨ ਜਿਹੜੇ ਵੈਜੀਟੇਬਲ ਬਹੁਤ ਜ਼ਿਆਦਾ ਐਡ ਕੀਤੇ, ਜਿਵੇਂ ਟਮਾਟਰ ਐਡ ਕੀਤਾ ਵਾ ਅਤੇ ਟਮਾਟਰ ਹੋ ਗਿਆ, ਪਿਆਜ਼ ਹੋ ਗਿਆ, ਸ਼ਿਮਲਾ ਮਿਰਚ ਹੋ ਗਈ ਹੈ ਨਾ, ਹਰੀ ਮਿਰਚ ਹੋ ਗਈ, ਇੱਦਾਂ ਦੀ ਚੀਜ਼ ਮੈਂ ਐਡ ਕੀਤੀ ਆ। ਸੋ ਇਹ ਆਪਾਂ ਹੁਣ ਲਵਾਂਗੇ ਅਤੇ ਨਾਲ ਪੀਵਾਂਗੇ ਇਹਦੇ ਆਪਾਂ ਇੱਕ ਕੱਪ ਗ੍ਰੀਨ ਟੀ ਪੀਵਾਂਗੇ ਜੀ। ਸੋ ਇਹ ਆਪਣੀ ਫਸਟ ਮੀਲ ਆ ਅਤੇ ਇਸ ਤੋਂ ਬਾਅਦ ਜਿਹੜੀ ਆਪਣੀ ਨੈਕਸਟ ਮੀਲ ਹੋਏਗੀ, ਉਹ ਅਗਲੀ ਮੀਲ ਹੋਏਗੀ ਆਪਣੀ ਠੀਕ ਸਾਢੇ ਤਿੰਨ ਚਾਰ ਵਜੇ ਆਪਾਂ ਨੈਕਸਟ ਟਾਈਮ ਮੀਲ ਆ ਜਿਹੜੀ ਉਹ ਖਾਵਾਂਗੇ ਆਪਾਂ, ਜਿਹਨੂੰ ਆਪਾਂ ਲੰਚ ਕਹਿੰਦੇ ਹਾਂ ਜੀ। ਲੰਚ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਕੁਛ ਖਾਣਾ ਵਾ ਅਤੇ ਜੋ ਵੀ ਅਗਲੀ ਅਪਡੇਟ ਹੋਈ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਹਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ, ਜਿਹੜੀ ਤੁਸੀਂ ਆਮਲੇਟ ਖਾਣਾ ਚਾਹੁੰਦੇ ਹੋ, ਤੁਸੀਂ ਇਸ ਤਰ੍ਹਾਂ ਦੀ ਆਮਲੇਟ ਬਣਾ ਕੇ ਤੁਸੀਂ ਖਾ ਸਕਦੇ ਹੋ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਅਗਲੀ ਅਪਡੇਟ ਤੁਹਾਨੂੰ ਮੈਂ ਜਲਦੀ ਹੀ ਦਵਾਂਗਾ। ਸੋ ਹਾਂਜੀ ਦੋਸਤੋ, ਆਪਣਾ ਅੱਜ ਦਾ ਬਲੌਗ ਦਾ ਜਿਹੜਾ ਆਪਣਾ ਹੈਗਾ ਤੇਤੀਵਾਂ ਦਿਨ ਅੱਜ ਤੇ ਆਪਣੇ ਡਿਨਰ ਦਾ ਟਾਈਮ ਹੋ ਗਿਆ ਜੀ। ਸੋ ਮੈਂ ਨਾ ਵਿੱਚ ਨੂੰ ਪੰਜ ਕੁ ਵਜੇ ਮੈਂ ਨਾ ਇੱਕ ਕੌਲੀ ਭਰ ਕੇ ਪੋਪਕੋਰਨ ਦੇ ਬਣਾ ਕੇ ਖਾ ਲਏ ਸੀਗੇ ਮੈਂ ਉਹ, ਮੈਨੂੰ ਥੋੜ੍ਹੀ ਜਿਹੀ ਭੁੱਖ ਲੱਗੀ ਅਤੇ ਨਾਲ ਮੈਂ ਕੌਫੀ ਪੀ ਲਈ ਸੀ, ਨਾਲ ਪੋਪਕੋਰਨ ਬਣਾ ਕੇ ਅਤੇ ਨਾਲ ਮੈਂ ਖਾ ਲਏ ਸੀਗੇ। ਸੋ ਹੁਣ ਆਪਣੇ ਡਿਨਰ ਦਾ ਟਾਈਮ ਹੋ ਗਿਆ, ਰਾਤ ਦੇ ਸਾਢੇ ਅੱਠ ਹੋ ਗਏ ਆ। ਅਤੇ ਡਿਨਰ ਦੇ ਵਿੱਚ ਅੱਜ ਆਪਾਂ ਲਿਆ ਜੀ, ਆਪਾਂ ਇੱਕ ਪਲੇਟ ਸਲਾਦ ਦੀ ਲਈ ਆ ਜੀ। ਸਲਾਦ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਕਲਰ ਵੇਰੀਏਸ਼ਨ ਲਿਆ ਵਾ ਨਾ, ਦੋ ਪੀਸ ਚੁਕੰਦਰ ਦੇ ਲਏ ਆ, ਦੋ ਤਿੰਨ ਪੀਸ, ਇੱਕ ਨਿੰਬੂ ਲਿਆ ਵਾ, ਇੱਕ ਖੀਰਾ ਲਿਆ ਵਾ, ਤੇ ਹਾਫ ਗਾਜਰ ਲਈ ਆ ਜੀ, ਇੱਕ ਟਮਾਟਰ ਲਿਆ ਜੀ। ਇਹ ਤਾਂ ਆਪਣਾ ਹੋ ਗਿਆ ਸਲਾਦ ਆ ਜੀ। ਤੇ ਨਾਲ ਆਪਾਂ ਲਏ ਆ ਇਹਦੇ ਵਿੱਚ ਆਪਾਂ ਸੱਤਰ ਗ੍ਰਾਮ ਰਾਈਸ ਲਏ ਆ ਜੀ, ਸੱਤਰ ਗ੍ਰਾਮ ਰਾਈਸ ਲਏ ਆ। ਤੇ ਨਾਲ ਆਪਾਂ ਲਿਆ ਵਾ ਇਹਦੇ ਜੀ ਇੱਕ ਕੌਲੀ ਆਪਾਂ ਚਿਕਨ ਦੀ ਲਈ ਆ ਜੀ, ਠੀਕ ਹੈ ਜੀ। ਇਹ ਚਿਕਨ ਹੋ ਗਿਆ ਜੀ ਆਪਣਾ, ਤੇ ਨਾਲ ਆਪਣੇ ਸੱਤਰ ਗ੍ਰਾਮ ਰਾਈਸ ਹੋ ਗਏ ਜੀ ਆਪਣੇ। ਇਹ ਚਿਕਨ ਤੇ ਰਾਈਸ ਤੇ ਨਾਲ ਇੱਕ ਪਲੇਟ ਸਲਾਦ ਦੀ। ਸੋ ਇਹ ਆਪਣਾ ਅੱਜ ਦਾ ਜਿਹੜਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਹੈ ਨਾ ਫੋਲੋ ਕਰ ਸਕਦੇ ਹੋ। ਇਹ ਆਪਾਂ ਜਿਹੜੇ ਰਾਈਸ ਲਏ ਆ ਜੀ, ਆਪਾਂ ਕਾਰਬੋਹਾਈਡਰੇਟ ਆਪਾਂ ਐਡ ਕੀਤੇ ਆ ਨਾ, ਇਹ ਕੁਛ ਦਿਨ ਵਾਸਤੇ ਐਡ ਕੀਤੇ, ਇੱਕ ਦੋ ਦਿਨ ਵਾਸਤੇ। ਤੇ ਇਸ ਤੋਂ ਬਾਅਦ ਫੇਰ ਆਪਾਂ ਨਾ ਕਾਰਬੋਹਾਈਡਰੇਟ ਨੇ ਜਿਹੜੇ ਹੈ ਨਾ ਕਾਰਬਸ ਉਹ ਛੱਡ ਦਾਂਗੇ, ਫੇਰ ਮਤਲਬ ਆਪਾਂ ਸਿਰਫ ਇਕੱਲੇ ਪ੍ਰੋਟੀਨ ਦੇ ਉੱਤੇ ਹੀ ਆ ਜਾਂਗੇ। ਹੁਣ ਇਹ ਮੀਲ ਦੇ ਵਿੱਚ ਆਪਾਂ ਸਿਰਫ ਇਹ ਮੀਲ ਦੇ ਵਿੱਚ ਹੁਣ ਆਪਾਂ ਕਾਰਬੋਹਾਈਡਰੇਟ ਵੀ ਲਿਆ ਵਾ, ਪ੍ਰੋਟੀਨ ਵੀ ਲਿਆ ਵਾ ਤੇ ਫਾਈਬਰ ਵੀ ਲਿਆ ਵਾ ਜੀ। ਸੋ ਦੋਸਤੋ, ਆਪਣਾ ਜਿਹੜਾ ਵਲੋਗ ਅੱਜ ਦਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।